ਜੰਗ ਲੈ ਕੇ ਜੀ ਕੱਲ ਇੱਕ ਬਹੁਤ ਮੰਦਭਾਗੀ ਘਟਨਾ ਇਥੇ ਫਾਜ਼ਿਲਕਾਚ ਹੋਈ ਜਿਹਦੇ ਚ ਪਿੰਡ ਪੱਖਾ ਥਾਣਾ ਅੜਨੀਵਾਲ ਦੇ ਵਿੱਚ ਪੈਂਦਾ ਹੈ ਉੱਥੇ ਇੱਕ ਜੋ ਹੈ ਪਿਓ ਪੁੱਤ ਦੀ ਜਿਹੜਾ ਹੈਗਾ ਮਰਡਰ ਹੋ ਗਿਆ ਸੀ ਡਬਲ ਮਰਡਰ ਹੋਇਆ ਸੀ ਔਰ ਇਹ ਚ ਜਿਹੜੇ ਡਿਸੀਜ਼ ਨੇ ਉਹਨਾਂ ਦਾ ਨਾਮ ਅਵਤਾਰ ਸਿੰਘ ਤੇ ਹਰਮਿਤ ਸਿੰਘ ਇਹਨਾਂ ਦੋਨੋਂ ਦਾ ਮਰਡਰ ਹੋ ਗਿਆ ਸੀ ਔਰ ਇਹਦੇ ਚ ਵਜਹਿ ਰੰਜਿਸ਼ ਏ ਸੀ ਕਿ ਇੱਕ ਜ਼ਮੀਨੀ ਵਿਵਾਦ ਨੂੰ ਲੈ ਕੇ ਇਹ ਲੜਾਈ ਝਗੜਾ ਹੋਇਆ ਤੇ ਉਹ ਚ ਫਿਰ ਜਿਹੜਾ ਇਹਨਾਂ ਦਾ ਪਰਸਨਲ ਲੜਾਈ ਝਗੜਾ ਸੀ ਉਹ ਚ ਇੱਕ ਲਾਇਸੈਂਸੀ ਵੈਪਨ ਸੇ ਇਹਨਾਂ ਦੇ ਜਿਹੜੇ ਗਵਾਂਡੀ ਸੀ ਉਹਨਾਂ ਨੇ ਉਹਤੇ ਫਾਇਰ ਕਿਤੇ ਤੇ ਦੋਵਾਂ ਦੀ ਅਨਫੋਰਚੂਨੇਟ ਡੈਥ ਹੋ ਗਈ ਇਸ ਮਸਲੇ ਚ ਫਾਜ਼ਲਕਾ ਪੁਲਿਸ ਨੇ ਇੱਕ ਸਵਿਫਟ ਰਿਸਪਾਂਸ ਦਿਖਾਉਂਦੇ ਹੋਏ ਸਾਡੇ ਹਲਕਾ ਜੀਓਸ ਤੇ ਡੀਐਸਪੀ ਡੀ ਤੇ ਸੀਆਈਏ ਦੀ ਤੇ ਥਾਣੀ ਦੀਆਂ ਟੀਮਾਂ ਇਮੀਡੀਏਟਲੀ ਮੌਕੇ ਤੇ ਪਹੁੰਚੀ ਤੇ ਉਹਨਾਂ ਨੇ ਰੇਡਾਂ ਕਰਨੀਆਂ ਸਟਾਰਟ ਕਰਤੀ ਤੇ ਇਹ ਚ ਕੱਲ ਰਾਤੀ 2 ਵਜੇ ਫਿਰ ਵਨ ਆਫ ਦਾ ਅਕਿਊਜ਼ਡ ਬਾਈ ਦਾ ਨੇਮ ਆਫ ਅਨਮੋਲ ਸਿੰਘ ਐਨੋ ਅਸੀਂ ਰਾਉਂਡ ਅਪ ਕਰ ਲਿਆ ਹੈ ਤੇ ਇਹੀ ਇਨਫੋਰਮੇਸ਼ਨ ਦੇਣ ਵਾਸਤੇ ਮੈਂ ਸਾਰਿਆਂ ਨੂੰ ਇੱਥੇ ਆਜਦਾ ਜਿਹਾ ਔਰ ਇਹ ਜਿਹੜੇ ਬਾਕੀ ਤਿੰਨ ਦੋਸ਼ੀ ਨੇ ਉਹਨਾਂ ਦੇ ਵੀ ਭਾਲ ਜਾ ਰਹੀ ਹੈ ਤੇ ਬਹੁਤ ਜਲਦੀ ਅਸੀਂ ਉਹਨਾਂ ਨੂੰ ਵੀ ਰਾਉਂਡ ਅਪ ਕਰ ਲਾਂਗੇ ਇਸ ਪੂਰੇ ਮਸਲੇ 'ਚ ਪੁਲਿਸ ਜਿਹੜੀ ਹੈਗੀ ਉਹ ਫੈਮਿਲੀ ਨੂੰ ਪੂਰਾ ਕੋਆਪਰੇਟ ਕਰ ਰਹੀ ਹੈ ਤੇ ਫੈਮਿਲੀ ਵੀ ਪੁਲਿਸ ਦੇ ਰਿਸਪਾਂਸ ਤੇ ਸੈਟੀਸਫਾਈਡ ਹੈ ਕਿ ਜਿਹੜਾ ਇਤਨਾ ਸਵਿਫਟ ਰਿਸਪਾਂਸ ਅਸੀਂ ਕੀਤਾ ਹੈ ਤੇ ਅਸੀਂ ਪੂਰੇ ਉਹਨਾਂ ਨਾਲ ਖੜੇ ਹਾਂ ਤੇ ਹਲੇ ਵੀ ਸਾਡੀਆਂ ਟੀਮਾਂ CIA ਦੀ ਵੀ ਆ ਟੀਮਾਂ ते थाने था दीमा इस केस बाकी जक्यूज हैं उन्होंने पाल च लगी हुई ने एफ आई आर नंबर एन डेटिड उन्नीस सात चौबीस सताइस आर्मज एक्ट ਦੇ ਅੰਡਰ ਇਹ ਪੱਤਾ ਰਜਿਸਟਰ ਕੀਤਾ ਗਿਆ ਤੇ ਚਾਰ ਦੋਸ਼ਾਂ ਦੇ ਖਿਲਾਫ ਇਹ ਪੱਤਾ ਰਜਿਸਟਰ ਕੀਤਾ ਗਿਆ ਜਿਨ੍ਹਾਂ ਵਿੱਚੋਂ ਇੱਕ ਨੂੰ ਅਸੀਂ ਫੜ ਲਿਆ ਤੇ ਬਾਕੀਆਂ ਨੂੰ ਵੀ ਅਸੀਂ ਬਹੁਤ ਜਲਦੀ ਫੜ ਲਾਂਗੇ ਵੀ ਆਰ ਵੈਰੀ ਗੁੱਡ ਮੈਮ ਹਥਿਆਰ ਕਿਹੜਾ ਸੀ ਜੀ ਜੀ ਹਥਿਆਰ ਇਹ ਇਹਨਾਂ ਦਾ ਲਾਇਸੈਂਸ ਸੀ ਵੈਪਨ ਸੀ ਜਿਹਦੇ ਵੱਲੋਂ ਇਹ ਫਾਇਰ ਹੋਇਆ ਮੈਮ ਮੌਕੇ ਦੇ ਕੋਈ ਪੁੱਛਗੇ ਸੀ ਸਮਝਾ ਨਹੀਂ ਕਿ ਕਿਸ ਤਰ੍ਹਾਂ ਦਾ ਇਹ ਮਾਮਲਾ ਹੋਇਆ ਸੀ ਵਿਵਾਦ ਕਿਉਂ ਹੋਇਆ ਸੀ ਜੀ ਵਿਵਾਦ ਇਹਨਾਂ ਦਾ ਪਾਣੀ ਦੀ ਵਾਰੀ ਨੂੰ ਲੈ ਕੇ ਸੀ ਇਹਦਾ ਬੈਕਗ੍ਰਾਉਂਡ ਨੋਲੇਜ ਬੈਕਗ੍ਰਾਉਂਡ ਜਿਹੜਾ ਸੀ ਉਹ ਕਿ ਇਹ ਠੇਕੇ ਦੀ ਜ਼ਮੀਨ ਸੀਗੀ 9 99 ਕਿੱਲੇ ਔਰ ਪਹਿਲੇ ਇਹ ਜਿਹੜੇ ਡਿਸੀਜ਼ਡ ਹੈ ਇਹ ਉਸ ਜ਼ਮੀਨ ਨੂੰ ਠੇਕੇ ਤੇ ਲੈ ਕੇ ਵੰਦੇ ਸੀ ਬਟ ਦੈਨ ਜਿਹੜੇ ਅਕਿਊਜ਼ਡ ਹੈ ਉਹਨਾਂ ਨੇ ਇਹਨੂੰ ਵੰਡ ਦੀ ਕੋਸ਼ਿਸ਼ ਕੀਤੀ ਸੀ ਤਾਂ ਉਹਦੀ ਪੁਰਾਣੀ ਰੰਜਿਸ਼ ਚੱਲੀ ਸੀ ਤੇ ਕੱਲ ਸ਼ਾਮੀ ਇਹਨਾਂ ਦੀ ਪਾਣੀ ਦੀ ਵਾਰੀ ਸੀ ਤੇ ਉਹ ਚ ਇਹਨਾਂ ਦੀ ਆਪਸ ਵਿੱਚ ਲੜਾਈ ਝਗੜਾ ਹੋਇਆ ਤੇ ਉੱਥੇ ਫਿਰ ਇੰਦਾ ਹੀਟ ਆਫ ਦਾ ਮੋਮੈਂਟ ਇਹ ਲਾਇਸੈਂਸੀ ਵੈਪਨਸ ਇਹਨਾਂ ਨੇ ਫਾਇਰ ਕਰਤੇ ਜਿਤੇ ਇਹਨਾਂ ਦੀ ਅਨਫੋਰਚੂਨੇਟ ਇੱਕ ਇਨਸੀਡੈਂਟ ਚ ਬੰਦੂਕਾ ਕੀ ਘਟਨਾ ਸੀ ਜਿਹਦੇ ਡੈਥ ਹੋ ਗਈ ਮੈਮ ਕਿੰਨੇ ਫਾਇਰ ਹੋਏ ਜੀ ਦੈਟ ਇਜ਼ ਹਾਰਡ ਟੂ ਬੀ ਅਸਰਟਨ ਬਟ ਯੈਸ ਪੁਲਿਸ ਨੇ ਜਿਹੜਾ ਹੈਗਾ ਇੱਕ ਇੱਕ ਫਿਊਜ਼ਡ ਰਾਉਂਡ ਅਪ ਕਰ ਲਿਆ ਹੈ ਬਾਕੀਆਂ ਨੂੰ ਵੀ ਅਸੀਂ ਬਹੁਤ ਛਿੱਤੀ ਫੜਾਂ ਕਿੰਨੀ ਦੇਰ ਚ ਮੈਮ ਇਹ ਜਿਹੜਾ ਫੜ ਲਗਾ ਸੀ ਜੀ ਰਾਤੀ ਕਾਫੀ ਲੇਟ ਨਾਈਟ ਤੱਕ ਸਾਡੀਆਂ ਰੇਡਾਂ ਚੱਲਦੀ ਪਈ ਸੀ ਤੋ ਇਹਨਾਂ ਚ ਬਹੁਤ ਮਿਹਨਤ ਕਰਕੇ ਇੱਕ ਐਕਿਊਜ਼ ਨੂੰ ਫੜ ਲਿਆ ਹੈ ਔਰ ਉਸਕੇ ਬਾਅਦ ਬਾਕੀ ਜਿਹੜੇ ਹੈਗੇ ਉਹਨਾਂ ਵਾਸਤੇ ਵੀ ਅਲੱਗ-ਅਲੱਗ ਸਟੇਟਾਂ ਚ ਵੀ ਇਸ ਵੇਲੇ ਰਿਵ ਚੱਲ ਰਹੀ ਹੈ। ਇਹ ਰੋਪੀ ਨੇ ਉਹਨਾਂ ਦੇ ਕੀ ਜਿਹੜੇ ਰੋਪੀ ਪਕੜਿਆ ਗਿਆ ਹੈ ਜਿਹੜੇ ਫਰਾਦ ਹੈ ਕੀ ਉਮਰ ਉਹਨਾਂ ਦੀ? ਜਿਸ ਐਸ ਆਈ ਸੈਡ ਕਿ ਇਹ ਜਿਹੜਾ ਰੋਪੀ ਹੈ ਉਹ ਅਸੀਂ ਰਾਉਂਡ ਅਪ ਕੀਤਾ ਹੈ ਬਹੁਤ ਰੀਸੈਂਟਲੀ ਰਾਉਂਡ ਅਪ ਕੀਤਾ ਹੈ ਔਰ ਇਹ ਮੈਂ ਸਾਰੇ ਅਨੁਭਵਵਾਸ ਦਵਾਉਣਾ ਚਾਹੁੰਦੀ ਹਾਂ। ਕਿ ਬਾਕੀਆਂ ਦੇ ਮਗਰ ਵੀ ਸਾਡੀਆਂ ਟੀਮਾਂ ਲੱਗੀ ਹੋਈ ਨੇ ਬਹੁਤ ਜਲਦੀ ਅਸੀਂ ਉਹਨੂੰ ਫੜ ਲਾਂਗੇ ਤੇ ਫੈਮਿਲੀ ਨੂੰ ਜਿਹੜੀ ਵੀ ਕੋਆਪਰੇਸ਼ਨ ਤੇ ਜਿਹੜੀ ਵੀ ਅਸੀਂ ਸਪੋਰਟ ਕਰ ਸਕਦੇ ਆ ਉਹ ਅਸੀਂ ਕਰ ਰਹੇ ਨੇ ਤੇ ਫੈਮਿਲੀ ਆ ਕੇ ਮੈਨੂੰ ਮਿਲ ਕੇ ਵੀ ਗਈ ਹੈ ਤੇ ਅਸੀਂ ਉਹਨੂੰ ਇਹ ਹੀ ਵਿਸ਼ਵਾਸ ਦਿਵਾਇਆ ਹੈ ਕਿ ਪੁਲਿਸ ਬਹੁਤ ਸਿਨਸੀਅਰਲੀ ਇਸ ਪੂਰੇ ਕੇਸ ਦੀ ਗਹਿਨ ਪੜਤਾਲ ਵੀ ਕਰ ਰਹੀ ਹੈ ਤੇ ਅਫਰਟਸ ਕਰ ਰਹੀ ਹੈ ਮੈਂ ਗ੍ਰਫਤਾਰ ਕੀਤੀ ਹੋਈ ਜੀ ਦੈਟ ਦੋਸ ਆਰ ਕਨਫਿਡੈਂਸ਼ੀਅਲ ਡੀਟੇਲਸ ਆਈ ਸ਼ੇਅਰ ਇਟ ਵਿਦ ਯੂ ਜਿਹੜਾ ਉਹ ਵੀ ਫੜਿਆ ਫਾਇਰਿੰਗ ਹੈ ਨਾ ਕਿ ਕਿਸੇ ਜੀ ਨਹੀਂ ਇਹ ਦਿਸ ਇਜ਼ ਯੈਟ ਟੂ ਬੀ ਅਸਰਟਨ ਦੇਖੋ ਕੀ ਹੁੰਦਾ ਹੈ ਕਿ ਜਦੋਂ ਇੱਕ ਲੜਾਈ ਝਗੜਾ ਹੁੰਦਾ ਹੈ ਉਹ ਚ ਕਿਸ ਦਾ ਕੀ ਰੋਲ ਸੀ ਉਹ ਤਵਦੀਸ਼ ਦੇ ਦੌਰਾਨ ਵਿਚਾਰਿਆ ਜਾਂਦਾ ਹੈ ਸਾਡਾ ਮੇਨ ਫੋਕਸ ਇਸ ਵੇਲੇ ਇਹ ਹੈ ਕਿ ਜਿਹੜੇ ਅਕਿਊਜ਼ਡ ਦੇ ਨਾਂ ਫੈਮਲੀ ਨੇ ਸਾਨੂੰ ਦੱਸੇ ਹਨ ਔਰ ਇਹਨਾਂ ਮੰਦਭਾਗੀ ਘਟਨਾ ਹੋਈ ਹੈ ਤੋਂ ਸਭ ਤੋਂ ਪਹਿਲਾਂ ਸਾਡਾ ਟੀਚਾ ਇਹ ਹੀ ਹੈ ਕਿ ਅਸੀਂ ਉਹਨਾਂ ਚਾਰਾਂ ਨੂੰ ਫੜਾਂ ਤੇ ਉਸ ਤੋਂ ਬਾਅਦ ਦੀ ਕਾਰਵਾਈਆਂ ਅਸੀਂ ਬਾਅਦ ਕਰਾਂਗੇ ਹਥਿਆਰ ਕੋਈ ਬ੍ਰਾਹਮਣ ਕੋਲ ਐਸ ਆਈ ਸੈਡ ਕਿ ਵੀ ਹੈਵ ਰਾਉਂਡਡ ਆਪ ਵਨ ਅਕਿਊਜ਼ਡ ਬਾਕੀ ਜਿਹੜੇ ਰਾਉਂਡ ਅਪ ਹੋ ਜਾਣਗੇ ਤੇ ਫਿਰ ਉਹ ਵੀ ਬਰਾਮਦ ਜਿਹੜੇ ਚਾਰ ਬੰਦਿਆਂ ਦੇ ਉੱਪਰ ਐਫ ਆਈ ਆਰ ਹੋਈ ਇਹਨਾਂ ਦਾ ਆਪਸੀ ਰਿਸ਼ਤਾ ਕੀ ਹੈ ਜੀ ਇਹ ਚ ਦੋ ਜਿਹੜੇ ਹੈਗੇ ਉਹ ਪਿਓ ਪੁੱਤ ਨੇ ਤੇ ਬਾਕੀ ਜਿਹੜੇ ਹੈਗੇ ਇਹਨਾਂ ਦੇ ਗੁਆਂਢੀ ਨੇ ਜੀ ਤੇ ਭਾਈ ਜੀ ਸੇ ਪਾਣੀ ਦਸੀ ਜਾ ਰਹੀ ਕੋਈ ਹੋਰ ਵੀ ਕੋਈ ਐਸਤ ਲਾਵਾ ਕੋਈ ਦੇਖਿਓ ਪੁਲਿਸ ਦੇ ਕੋਲ ਕੋਈ ਐਸਚ ਪੁਰਾਣੀ ਇਨਾਂ ਦੀ ਕੋਈ ਕੰਪਲੇਂਟ ਐਸਤ ਨਹੀਂ ਚੱਲਦੀ ਸੀਗੀ ਬਟ ਉਹਨੂੰ ਪਿੰਡੋਂ ਜਦੋਂ ਪਤਾ ਕੀਤਾ ਗਿਆ ਤੇ ਪਹਿਲਾਂ ਇੱਕ ਠੇਕੇ ਦੀ ਜ਼ਮੀਨ ਨੂੰ ਲੈ ਕੇ ਇਹਨਾਂ ਦਾ ਲੌਂਗ ਸਟੈਂਡਿੰਗ ਪਹਿਲਾਂ ਕਦੇ ਡਿਸਪਿਊਟ ਹੋਇਆ ਹੋਗਾ ਜਿਹੜਾ ਕੱਲ ਕੁਝ ਇੱਕ ਟ੍ਰਿਗਰਿੰਗ ਇਫੈਕਟ ਹੋਇਆ ਜਿਹੜਾ ਪਾਣੀ ਦੀ ਵਾਰੀ ਨੂੰ ਲੈ ਕੇ ਉੱਥੇ ਇਹਨਾਂ ਦੀ ਗਰਮਾ ਗਰਮੀ ਹੋਈ ਔਰ ਫਿਰ ਇਹ ਫਾਇਰ ਹੋਇਆ ਜਿੱਤੇ ਅਨਫੋਰਚੂਨੇਟਲੀ ਸਿਕੰਡਰੀ ਮੈਂ ਪਿੱਛੇ ਮਰਨ ਵਾਲਿਆਂ ਦੀ ਫੈਮਿਲੀ ਦੇ ਅੰਦਰ ਕੌਣ ਕੌਣ ਰਹੇ ਹਨ ਕਿਸ ਤਰ੍ਹਾਂ ਦੇ ਖਲਾਫ ਜੀ ਇਹ ਜਿਹੜੇ ਫਾਦਰਸ ਹਨ ਡਿਓ ਸੀ ਇਹਨਾਂ ਦੇ ਤੇ ਉਸ ਵੇਲੇ ਮੌਕੇ ਤੇ ਹੀ ਡੈਥ ਹੋ ਗਈ ਇਹਨਾਂ ਦੇ ਫਾਦਰ ਸਾਹਿਬ ਨੂੰ ਮੈਂ ਅਭੀ 5 ਮਿੰਟ ਪਹਿਲਾਂ ਹੀ ਮੈਂ ਮਿਲ ਕੇ ਹਟੀਆਂ ਸੋ ਵੀ ਆਰ ਵਿਦ ਦਾ ਫੈਮਿਲੀ ਐਂਡ ਅਸੀਂ ਇਹਨੂੰ ਫੜ ਕੇ ਅੰਦਰ ਦੇਵਾਂਗੇ ਬਹੁਤ ਜਲਦੀ ਓਕੇ